ਸੋ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ। ਇਲੈਕਸ਼ਨ ਕਮਿਸ਼ਨ ਪੰਜਾਬ ਦੇ ਵੱਲੋਂ ਅੱਜ ਇਲੈਕਸ਼ਨ ਦੀ ਤਰੀਕ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਵੋਟਾਂ ਕਦੋਂ ਪੈਣੀਆਂ ਨੇ ਤੇ ਹੋਰ ਕਿਹੜੀਆਂ ਅਹਿਮ ਜਾਣਕਾਰੀਆਂ ਅੱਜ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਦਿੱਤੀਆਂ ਗਈਆਂ ਨੇ, ਉਸ ਸੰਬੰਧੀ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ, ਆਖਰ ਪੰਚਾਇਤੀ ਚੋਣਾਂ ਦੇ ਲਈ ਕਿਹੜੀ ਤਰੀਕ ਹੈ ਜਿਹੜੀ ਹੁਣ ਨਿਸ਼ਚਿਤ ਕਰ ਦਿੱਤੀ ਗਈ ਹੈ?
ਦੇਖੋ, ਜੇ ਆਪਾਂ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਐਲਾਨ ਹੁਣ ਹੋਇਆ ਔਰ ਲਗਾਤਾਰ ਜਿਹੜੀ ਵੇਟ ਕੀਤੀ ਜਾ ਰਹੀ ਸੀ ਲੋਕਾਂ ਦੇ ਵੱਲੋਂ ਕਿ ਕਦੋਂ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਹੋਊਗਾ। ਹਾਲਾਂਕਿ ਕਾਫੀ ਲੇਟ ਚੱਲ ਰਹੀਆਂ ਨੇ ਪੰਚਾਇਤੀ ਚੋਣਾਂ, ਕਿਉਂਕਿ 31 ਦਸੰਬਰ 2023 ਨੂੰ ਇਹਦਾ ਜਿਹੜਾ ਕਾਰਜਕਾਲ ਪੂਰਾ ਹੋ ਗਿਆ ਸੀਗਾ ਤੇ ਹੁਣ ਤਕਰੀਬਨ ਤਕਰੀਬਨ ਸਾਲ ਦੇ ਨੇੜੇ ਤੇੜੇ ਹੀ ਹੋ ਜਾਣਾ ਜਿਹੜਾ ਉਹ ਚੱਲ ਰਿਹਾ ਸੀਗਾ, ਲੇਟ ਚੱਲ ਰਹੀ ਸੀ। ਤਾਂ ਹੁਣ ਆਖਰਕਾਰ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ। ਹੁਣ 15 ਅਕਤੂਬਰ ਨੂੰ ਜਿਹੜੀ ਪੰਚਾਇਤੀ ਚੋਣ ਹੋਣੀ ਹੈ ਔਰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਜਿਹੜੀਆਂ ਉਸ ਦਿਨ ਵੋਟਾਂ ਪੈਣਗੀਆਂ। ਔਰ 27 ਅਕਤੂਬਰ ਤੋਂ ਚੋਣ ਕਮਿਸ਼ਨਰ ਦੇ ਪੰਜਾਬ ਦੇ ਅਨੁਸਾਰ ਜਿਹੜਾ ਹੈਗਾ ਉਹ ਨੋਮੀਨੇਸ਼ਨ ਦੀ ਪ੍ਰਕਿਰਿਆ, ਜਾਣੀ ਕਿ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਜਾਣੀ ਹੈ।
27 ਸਤੰਬਰ ਤੋਂ ਸਿੱਧੂ ਸਾਹਿਬ
ਮਾਫ ਕਰਨਾ, 27 ਸਤੰਬਰ ਤੋਂ, ਹਾਂ, 27 ਸਤੰਬਰ ਤੋਂ ਜਿਹੜੀ ਹੈ ਉਹ ਸ਼ੁਰੂ ਹੋ ਜਾਣੀ ਹੈ ਔਰ ਉਸ ਤੋਂ ਬਾਅਦ 4 ਅਕਤੂਬਰ ਤੱਕ, 27 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਜਿਹੜੀ ਇਹ ਨੋਮੀਨੇਸ਼ਨ ਦੀ ਪ੍ਰਕਿਰਿਆ ਚੱਲਣੀ ਹੈ ਔਰ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਜਿਹੜੀ ਉਸ ਸਮੇਂ ਦੇ ਵਿਚਕਾਰ ਜਿਹੜਾ ਉਹ ਕਾਗਜ਼ਾਤ ਜਿਹੜੇ ਆਪਣੇ ਭਰਾਏ ਜਾ ਸਕਦੇ ਆ।
ਜੀ।
ਉਸ ਤੋਂ ਬਾਅਦ 5 ਅਕਤੂਬਰ ਨੂੰ ਜਿਹੜੀ ਹੈ ਉਹ ਪੜਤਾਲ ਹੋਣੀ ਹੈ ਕਾਗਜ਼ਾਂ ਦੀ। ਜਦੋਂ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਘੋਖ ਹੋਣੀ ਹੈ, ਤਾਂ ਕੋਈ ਕਾਗਜ਼ ਪੱਤਰ 'ਚ ਕੋਈ ਘਾਟ ਤਾਂ ਨਹੀਂ ਜਾਂ ਜੋ ਵੀ ਹੈ ਨਾ, ਤਾਂ ਉਹ ਜਿਹੜੀ ਹੋਣੀ ਹੈ। ਔਰ ਉਸ ਤੋਂ ਬਾਅਦ ਲਖਵਿੰਦਰ ਜੀ 7 ਅਕਤੂਬਰ ਨੂੰ ਪੇਪਰ ਵਾਪਸ ਲੈਣ ਦੀ ਜਿਹੜੀ ਉਹ ਆਖਰੀ ਡੇਟ ਹੈਗੀ ਹੈ। ਔਰ ਉਸ ਤੋਂ ਬਾਅਦ ਹੁਣ ਫਿਰ 15 ਅਕਤੂਬਰ ਤੋਂ ਜਿਹੜੀ ਉਹ ਵੋਟ ਪੈਣੀਆਂ ਨੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਸ਼ਾਮ ਦੇ। ਔਰ ਉੱਥੇ ਹੀ ਜਿਹੜੀ ਮੌਕੇ ਤੇ ਹੀ ਕੁਝ ਦੇਰ ਸਮੇਂ ਬਾਅਦ ਹੀ ਜਿਹੜੀ ਹੈ ਕਾਊਂਟਿੰਗ ਉਦੋਂ ਹੋ ਜਾਣੀ ਹੈ। ਔਰ ਬਹੁਤ ਅਹਿਮ ਜਿਹੜੀ ਹੈ ਉਹ ਜਾਣਕਾਰੀ ਹੈ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਸਰਪੰਚ ਹੈ ਉਹਦੇ ਲਈ 40,000 ਰੁਪਏ ਦਾ ਖਰਚਾ ਜਿਹੜਾ ਉਹ ਤੈਅ ਕੀਤਾ ਗਿਆ ਤੇ ਪੰਚਾਇਤ ਮੈਂਬਰ ਦੇ ਲਈ 30,000। ਹਾਲਾਂਕਿ ਆਪਾਂ ਨੂੰ ਪਤਾ ਹੈ ਕਿ ਪਿੰਡਾਂ ਦੀ ਸਰਪੰਚੀ ਜਿਹੜੀ ਹੈ ਉਹ ਕਰੋੜਾਂ ਰੁਪਇਆ ਤੱਕ ਜਿਹੜੀ ਉਹ ਪਹੁੰਚ ਜਾਂਦੀ ਹੈ ਔਰ ਪਰ ਚੋਣ ਕਮਿਸ਼ਨ ਦੇ ਆਪਣੇ ਅਨੁਸਾਰ ਜਿਹੜਾ ਇਹ ਖਰਚਾ ਸਰਪੰਚ ਦੀ ਚੋਣ ਦੇ ਲਈ 40,000 ਔਰ ਮੈਂਬਰ ਦੀ ਚੋਣ ਦੇ ਲਈ ਜਿਹੜਾ ਉਹ 30,000 ਤੈਅ ਜਿਹੜਾ ਉਹ ਕੀਤਾ ਗਿਆ ਤੇ 15 ਅਕਤੂਬਰ ਨੂੰ ਜਿਹੜੀ ਹੈ ਇਹ ਵੋਟ ਜਿਹੜੀ ਹੈ ਹੋਣੀ ਹੈ। ਔਰ 1 ਕਰੋੜ ਤੋਂ ਜ਼ਿਆਦਾ, ਜਾਣੀ 1 ਕਰੋੜ 33 ਜਾਂ 23 ਲੱਖ, ਮਾਫ ਕਰਨਾ ਜੇ ਮੈਂ ਗਲਤ ਹੋਇਆ।
ਹਾਂ, ਮੈਂ ਫਿਗਰ ਕਲੀਅਰ ਕਰਦਾ ਨਾ ਜੀ, 1,33,97,932 ਜਿਹੜੇ ਵੋਟਰ ਨੇ ਇਸ ਵਾਰ ਪੋਲਿੰਗ ਕਰਨਗੇ, ਜੋ ਚੋਣ ਕਮਿਸ਼ਨ ਦੇ ਵੱਲੋਂ ਦੱਸਿਆ ਗਿਆ।
ਹਾਂ, 13,237 ਪਿੰਡਾਂ ਦੇ ਵਿੱਚ ਜਿਹੜੀ ਹੈ ਇਹ ਪੰਚਾਇਤੀ ਚੋਣ ਜਿਹੜੀ ਹੈ ਉਹ ਹੋਣੀ ਹੈ ਔਰ 13,000 ਤੋਂ ਜ਼ਿਆਦਾ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਇਸ ਦਿਨ ਚੁਣੀਆਂ ਜਾਣਗੀਆਂ। 13,237 ਪੰਚਾਇਤਾਂ ਜਿਹੜੀਆਂ ਉਹ ਚੁਣੀਆਂ ਜਾਣੀਆਂ ਨੇ ਇਸ ਦਿਨ। ਔਰ ਬੜੀ ਅਹਿਮ ਜਾਣਕਾਰੀ ਜਿਹੜੀ ਹੈ, ਔਰ ਪਿੰਡਾਂ ਦੇ ਵਿੱਚ ਹੁਣੇ ਤੋਂ ਹੀ ਜਿਹੜਾ ਉਹ ਖੁਸ਼ੀ ਦਾ ਮਾਹੌਲ ਜਿਹੜਾ ਉਹ 20 ਦਿਨ ਚੱਲੇਗਾ ਹੁਣ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਹੁੰਦੇ ਸੀ ਉਹ ਵੀ, ਔਰ ਹੁਣ ਵਾਲੇ ਮੁੱਖ ਮੰਤਰੀ ਵੀ ਜਿਹੜੇ ਇਹ ਗੱਲਾਂ ਮੰਨਦੇ ਆ ਕਿ ਬੇਸ਼ੱਕ ਐਮਪੀ ਦੀਆਂ ਚੋਣਾਂ ਹੋਣ ਜਿਹਦੇ ਵਿੱਚ ਪ੍ਰਧਾਨ ਮੰਤਰੀ ਚੁਣਿਆ ਜਾਣਾ, ਬੇਸ਼ੱਕ ਜਿਹੜੀਆਂ ਐਮਐਲਏ ਦੀਆਂ ਚੋਣਾਂ ਹੋਣ ਜਿਹਦੇ ਵਿੱਚ ਮੁੱਖ ਮੰਤਰੀ ਵੀ ਚੁਣਿਆ ਜਾਣਾ, ਔਰ ਕੋਈ ਵੀ ਚੋਣਾਂ ਹੋਣ, ਪਰ ਸਭ ਤੋਂ ਜ਼ਿਆਦਾ ਉਤਸ਼ਾਹ ਜਿਹੜਾ ਨਾ ਲਖਵਿੰਦਰ ਜੀ ਉਹ ਪੰਚਾਇਤੀ ਚੋਣਾਂ ਦਾ ਲੋਕਾਂ ਦੇ ਵਿੱਚ ਜਿਹੜਾ ਹੁੰਦਾ ਹੈ ਔਰ ਇੱਕ ਇੱਕ ਵੋਟ ਨੂੰ ਇਹਦੇ ਵਿੱਚ ਜਿਹੜਾ ਉਹ ਟੱਚ ਕੀਤਾ ਜਾਂਦਾ ਹੈ। ਔਰ ਪੰਚਾਇਤੀ ਚੋਣਾਂ ਦੇ ਵਿੱਚ ਹਾਲਾਂਕਿ ਸਰਕਾਰ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਕਿ ਜੇਕਰ ਕੋਈ ਪੰਚਾਇਤ ਜਿਹੜੀ ਹੈ ਉਹ ਸਰਬਸੰਮਤੀ ਦੇ ਨਾਲ ਚੁਣੀ ਜਾਂਦੀ ਹੈ ਤਾਂ ਫਿਰ ਅਸੀਂ ਉਹਨਾਂ ਨੂੰ ਜਿਹੜਾ 5 ਲੱਖ ਦਾ ਜਿਹੜਾ ਨਗਦ ਇਨਾਮ ਜਿਹੜਾ ਉਹ ਦੇਵਾਂਗੇ। ਔਰ ਪਰ ਫਿਰ ਵੀ ਪਿੰਡਾਂ ਦੇ ਵਿੱਚ ਧੜੇਬੰਦੀਆਂ ਬਹੁਤ ਜ਼ਿਆਦਾ ਹੁੰਦੀਆਂ ਔਰ ਬਹੁਤੇ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਸਰਪੰਚੀ ਜਿਹੜੀ ਹੈ ਵੋਟਾਂ ਦੇ ਨਾਲ ਹੀ ਹੁੰਦੀ ਹੈ, ਪਰ ਜਿਹੜੇ ਬਹੁਤ ਸਿਆਣੇ ਪਿੰਡ ਹੁੰਦੇ ਆ ਉਹਨਾਂ ਦੇ ਵਿੱਚ ਸਰਬਸੰਮਤੀ ਵੀ ਹੋ ਜਾਂਦੀ ਹੈ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਨਾ ਹੋਵੇ ਤਾਂ ਪਰਚੀਆਂ ਵਗੈਰਾ ਦੇ ਨਾਲ ਜਿਹੜਾ ਉਹ ਸਰਪੰਚ ਚੁਣਿਆ ਜਾਂਦਾ ਹੈ, ਪਰ ਜੇ ਦੋਵਾਂ ਨਾ ਹੋਣ ਤਾਂ ਫਿਰ ਵੋਟਾਂ ਤਾਂ ਜਿਹੜੀਆਂ ਉਹ ਪੈਂਦੀਆਂ ਨੇ।
ਅੱਛਾ ਸਿੱਧੂ ਸਾਹਿਬ, ਇੱਕ ਮੈਂ ਤੁਹਾਡੇ ਤੋਂ ਹੋਰ ਜਾਣਨਾ ਚਾਹਾਂਗਾ ਕਿ ਜਿਹੜੀਆਂ ਇਹ ਇਲੈਕਸ਼ਨ ਹੋਣਗੀਆਂ, ਇਹ ਬੈਲਟ ਪੇਪਰ ਤੇ ਹੋਣਗੀਆਂ ਜਾਂ ਫਿਰ ਈਵੀਐਮ ਮਸ਼ੀਨਾਂ ਦੇ ਨਾਲ ਹੋਣਗੀਆਂ?
ਤਾਂ ਨਹੀਂ, ਇਹ ਉਹਨਾਂ ਨੇ ਕਲੀਅਰ ਕੀਤਾ ਜੀ। ਉਹ ਕਹਿੰਦੇ ਕਿ ਜਿਹੜੀ ਇਹ ਇਲੈਕਸ਼ਨ ਹੈ ਇਹ ਬੈਲਟ ਪੇਪਰ ਤੇ ਹੀ ਹੋਣੀ ਹੈ ਔਰ 13,237 ਜਿਹੜੇ ਉਹ ਜੇ ਆਪਾਂ ਗੱਲ ਕਰੀਏ ਪੰਚਾਇਤਾਂ ਨੇ, ਪਿੰਡ ਨੇ ਜਿੱਥੇ ਵੋਟਾਂ ਹੋਣੀਆਂ ਨੇ, ਤੇ ਕਈ ਪਿੰਡਾਂ ਦੇ ਵਿੱਚ ਵੋਟ ਕਈ ਕਈ ਹਜ਼ਾਰ ਵੀ ਜਿਹੜੀ ਲਖਵਿੰਦਰ ਜੀ ਹੈਗੀ ਹੈ। ਔਰ ਉਹਨਾਂ ਨੇ ਕਿਹਾ ਕਿ 13,237 ਜਿਹੜੇ ਪਿੰਡ ਨੇ ਜਿੱਥੇ ਪੰਚਾਇਤਾਂ ਚੁਣੀਆਂ ਜਾਣੀਆਂ ਨੇ, ਇਹਨਾਂ ਈਵੀਐਮ ਮਸ਼ੀਨਾਂ ਦਾ ਜਿਹੜਾ ਉਹਨਾਂ ਨੇ ਕਿਹਾ ਕਿ ਸਾਡੇ ਲਈ ਪ੍ਰਬੰਧ ਕਰਨਾ ਸੁਖਾਲਾ ਨਹੀਂ ਹੈ। ਤਾਂ ਇਸ ਕਰਕੇ ਉਹਨਾਂ ਦੇ ਵੱਲੋਂ ਇਹੀ ਗੱਲ ਕਲੀਅਰ ਕੀਤੀ ਗਈ ਹੈ ਕਿ ਇਹ ਬੈਲਟ ਪੇਪਰ ਦੇ ਰਾਹੀਂ ਜਿਹੜਾ ਹੈਗਾ ਉਹ ਪੰਚਾਇਤ ਚੁਣੀ ਜਾਣੀ ਹੈ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹਦੇ ਵਿੱਚ ਜਿਹੜਾ ਹੈਗਾ ਜਿਵੇਂ ਬੈਲਟ ਪੇਪਰ ਦੇ ਉੱਪਰ ਬਹੁਤ ਸਾਰੇ ਨਿਸ਼ਾਨ ਹੋਣਗੇ ਔਰ ਨਿਸ਼ਾਨ ਹੋਣਗੇ ਤਾਂ ਉੱਥੇ ਬਰਾਬਰ ਮੋਹਰ ਲਾਉਣੀ ਹੋਣੀ ਹੈ ਔਰ ਉਹਦੇ ਤੇ ਉਸ ਬੈਲਟ ਪੇਪਰ ਦੇ ਉੱਪਰ ਨਿਸ਼ਾਨ ਜਿਹੜਾ ਉਹ ਨੋਟਾ ਦਾ ਵੀ ਹੋਊਗਾ। ਜੇਕਰ ਕਿਸੇ ਨੂੰ ਕੋਈ ਪਸੰਦ ਨਹੀਂ ਤਾਂ ਨੋਟਾ ਦੇ ਵੀ ਉੱਪਰ ਕੋਈ ਮੋਹਰ ਲਗਾਈ ਜਾ ਸਕਦੀ ਹੈ। ਤਾਂ ਇਹ ਵੀ ਜਿਹੜੀ ਆਪਸ਼ਨ ਉੱਥੇ ਦਿੱਤੀ ਗਈ ਹੈਗੀ ਆ। ਔਰ ਬੈਲਟ ਪੇਪਰ ਰਾਹੀਂ ਲਖਵਿੰਦਰ ਜੀ ਇਹ ਜਿਹੜੀਆਂ ਚੋਣਾਂ ਹੋਣਗੀਆਂ, 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਜਿਹੜੀਆਂ ਹੋਣੀਆਂ ਨੇ, 27 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਜਿਹੜੇ ਉਹ ਕਾਗਜ਼ਾਤ ਭਰੇ ਜਾਣਗੇ। 11 ਵਜੇ ਤੋਂ ਲੈ ਕੇ ਸਵੇਰੇ 3 ਵਜੇ ਤੱਕ ਕਾਗਜ਼ਾਤ ਭਰਨ ਦੀ ਜਿਹੜੀ ਹੈ ਉਹ ਪ੍ਰਕਿਰਿਆ ਹੈ। ਔਰ 5 ਅਕਤੂਬਰ ਨੂੰ ਜੇ ਮੈਂ ਗੱਲ ਕਰਾਂ ਤਾਂ ਕਾਗਜ਼ਾਂ ਦੀ ਪੜਤਾਲ ਹੋਣੀ ਹੈ। 7 ਅਕਤੂਬਰ ਨੂੰ ਕਾਗਜ਼ ਵਾਪਸ ਲੈਣ ਦੀ ਜਿਹੜੀ ਆਖਰੀ ਡੇਟ ਹੈ ਔਰ 15 ਅਕਤੂਬਰ ਨੂੰ ਵੋਟਾਂ ਹੋਣੀਆਂ ਨੇ, 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟਾਂ ਪੈਣਗੀਆਂ ਔਰ ਫਿਰ ਉਸ ਤੋਂ ਬਾਅਦ ਉੱਥੇ ਹੀ ਕਾਊਂਟਿੰਗ ਜਿਹੜੀ ਆ ਲਖਵਿੰਦਰ ਜੀ ਹੋਣੀ ਆ। ਔਰ ਜਦੋਂ ਤੋਂ ਹੁਣ ਕੁਝ ਹੀ ਮਿੰਟ ਜਾਂ ਆਪਾਂ ਕਹਿ ਸਕਦੇ ਹਾਂ ਕਿ ਐਲਾਨ ਹੋਇਆ ਤੇ ਪਿੰਡਾਂ ਦੇ ਵਿੱਚ ਹੁਣੇ ਤੋਂ ਜਿਹੜਾ ਉਹ ਖੁਸ਼ੀ ਦਾ ਮਾਹੌਲ ਜਿਹੜਾ ਉਹ ਬਣ ਗਿਆ ਔਰ ਪਿੰਡਾਂ ਦੇ ਵਿੱਚ ਇਸ ਪੰਚਾਇਤੀ ਚੋਣਾਂ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਲੇਟ ਵੀ ਨੇ ਚੋਣਾਂ।
ਸਿੱਧੂ ਸਾਹਿਬ, ਇੱਕ ਮੈਂ ਪੇਪਰ ਬੈਲਟ ਬਾਰੇ ਥੋੜ੍ਹਾ ਜਿਹਾ ਹੋਰ ਸਮਝਣਾ ਚਾਹਾਂਗਾ ਵੀ ਕਿਉਂਕਿ ਜਿਹੜੀਆਂ ਇਲੈਕਸ਼ਨ ਨੇ ਪੰਚ ਤੇ ਸਰਪੰਚ ਅਲੱਗ-ਅਲੱਗ ਹੋਣੀਆਂ ਨੇ ਇਹ, ਕਿਉਂਕਿ ਪੰਚ ਵੀ ਚੁਣੇ ਜਾਣਗੇ, ਸਰਪੰਚ ਵੀ ਚੁਣੇ ਜਾਣਗੇ, ਕੀ ਫਿਰ ਇਹ ਪੇਪਰ ਬੈਲਟ ਇੱਕ ਮਿਲੇਗਾ ਜਾਂ ਇਹ ਦੋ ਤਰ੍ਹਾਂ ਦੇ ਪੇਪਰ ਬੈਲਟ ਜਿਹੜੇ ਵੋਟਰਾਂ ਨੂੰ ਮਿਲਣਗੇ?
ਇਹ ਜੀ ਪ੍ਰੋਪਰ ਦੱਸ ਦਿੱਤਾ ਜਾਊਗਾ ਉਹਨਾਂ ਦੇ ਵੱਲੋਂ, ਇਹ ਚੋਣ ਕਮਿਸ਼ਨ ਦੇ ਵੱਲੋਂ, ਕਿਉਂਕਿ ਪੂਰੀ ਪੀਸੀ ਵੀ ਜਿਹੜੀ ਉਹਨਾਂ ਨੇ ਉਸ ਤੋਂ ਬਾਅਦ ਪ੍ਰੈਸ ਨੋਟ ਵੀ ਜਿਹੜਾ ਉਹ ਜਾਰੀ ਕਰਨਾ, ਜਿਹੜੀ ਇੰਨੀ ਬਰੀਕੀ ਜਿਹੜੀ ਜਾਣਕਾਰੀ ਆ ਲਖਵਿੰਦਰ ਜੀ ਉਹਦੇ ਵਿੱਚ ਜਿਹੜੀ ਆ ਉਹ ਦੱਸ ਦਿੱਤੀ ਜਾਊਗੀ। ਔਰ ਹੋ ਸਕਦਾ ਕਿ ਮੈਨੂੰ ਲੱਗਦਾ ਕਿ ਅਲੱਗ-ਅਲੱਗ ਜਿਹੜੇ ਦੋ ਬੈਲਟ ਪੇਪਰ ਸ਼ਾਇਦ ਜਿਹੜੇ ਆ ਉਹ ਮਿਲ ਸਕਦੇ ਆ ਔਰ ਅਲੱਗ-ਅਲੱਗ ਵਾਰਡ ਦੇ ਮੇਰੇ ਖਿਆਲ ਚ ਹੁੰਦੇ ਆ। ਔਰ ਉਹ ਸਾਰੀ ਪ੍ਰਕਿਰਿਆ ਜਿਹੜੀ ਹੈ ਨਾ ਉਹ ਆਪਣੇ ਮੌਕੇ ਤੇ ਵੀ ਸਮਝਾਈ ਜਾ ਸਕਦੀ ਹੈ ਔਰ ਪਹਿਲਾਂ ਵੀ ਜਿਹੜੀ ਆ ਉਹ ਦੱਸੀ ਜਾ ਸਕਦੀ ਹੈ ਔਰ ਜਿਵੇਂ ਹੀ ਪ੍ਰੈਸ ਨੋਟ ਆਊਗਾ ਉਹਦੇ ਵਿੱਚ ਬਰੀਕੀ ਦੇ ਨਾਲ ਜਿਹੜੀ ਉਹ ਚੀਜ਼ ਲਖਵਿੰਦਰ ਜੀ ਦੱਸੀ ਜਾਊਗੀ। ਜੀ।
ਜੀ ਬਿਲਕੁਲ। ਸਬਰ ਕਿਵੇਂ ਦੇਖ ਰਹੇ ਹੋਗੇ ਹੁਣ, ਕਿਉਂਕਿ ਇਸ ਵਾਰ ਇਹ ਵੀ ਕਹਿ ਦਿੱਤਾ ਗਿਆ ਗਾ, ਅਮੈਂਡਮੈਂਟ ਇੱਕ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਸੀ ਵੀ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਹੋਏਗਾ। ਹਾਲਾਂਕਿ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਦੇ, ਕਿ ਉਸ ਸੰਬੰਧੀ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਕਰ ਚੁੱਕੇ ਜਾ ਚੁੱਕੇ ਨੇ? ਕਿਉਂਕਿ ਇਸ ਵਾਰ ਜਿਹੜੇ ਲੋਕਾਂ ਦੇ ਵਿੱਚ ਉਤਸ਼ਾਹ, ਜਿਸ ਤਰੀਕੇ ਦੇ ਨਾਲ ਲੋਕ ਹਾਈ ਕੋਰਟ ਦੇ ਵਿੱਚ ਪਹੁੰਚੇ ਸੀ ਰਿਟਾਂ ਲੈ ਲੈ ਕੇ ਵੀ ਪੰਚਾਇਤੀ ਚੋਣਾਂ ਕਰਾਉਣ, ਤਾਂ ਲੱਗ ਰਿਹਾ ਵੀ ਉਤਸ਼ਾਹ ਜ਼ਿਆਦਾ, ਇਸ ਕਰਕੇ ਕੈਂਡੀਡੇਟ ਵੀ ਜ਼ਿਆਦਾ ਹੋ ਸਕਦੇ ਨੇ। ਉਸ ਸੰਬੰਧੀ ਕਿ ਚੋਣ ਨਿਸ਼ਾਨਾਂ ਸੰਬੰਧੀ ਜਿਹੜੇ ਫ੍ਰੀ ਸਿੰਬਲ ਹੋਣਗੇ, ਉਸ ਸੰਬੰਧੀ ਵੀ ਚੋਣ ਕਮਿਸ਼ਨ ਪੂਰੀ ਤਰੀਕੇ ਨਾਲ ਤਿਆਰ ਹੋਵੇਗਾ?
ਨਹੀਂ, ਤਿਆਰ ਆ ਚੋਣ ਕਮਿਸ਼ਨ, ਪਰ ਉਹ ਜਿਹੜੀਆਂ ਉਹਨਾਂ ਨੇ ਇਹ ਵੀ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਚੋਣ ਨਿਸ਼ਾਨ ਜਿਹੜੇ ਹੈਗੇ ਆ ਔਰ ਵੱਧ ਤੋਂ ਵੱਧ 5 ਜਾਂ 7 ਕੈਂਡੀਡੇਟ ਹੋ ਸਕਦੇ ਆ ਇੱਕ ਪਿੰਡ ਦੇ ਵਿੱਚੋਂ, ਪਰ ਇੰਨੇ ਕੋਈ ਜ਼ਿਆਦਾ ਹੁੰਦੇ ਨਹੀਂ। ਔਰ ਚੋਣ ਨਿਸ਼ਾਨ ਜਿਹੜੇ ਉਹਨਾਂ ਦੇ ਵੱਲੋਂ ਪਹਿਲਾਂ ਹੀ ਅਲਾਟ ਜਿਹੜੇ ਕੀਤੇ ਜਾ ਚੁੱਕੇ ਆ ਔਰ ਆਪਦੀ ਮਨਪਸੰਦੀ ਦਾ ਜਿਹੜਾ ਉਹ ਚੋਣ ਨਿਸ਼ਾਨ ਜਿਹੜਾ ਉਹ ਲਿਆ ਜਾਊਗਾ। ਔਰ ਕਈ ਵਾਰੀ ਤਾਂ ਏਦਾਂ ਵੀ ਹੁੰਦਾ ਲਖਵਿੰਦਰ ਜੀ, ਜਦੋਂ ਇੱਕੋ ਹੀ ਚੋਣ ਨਿਸ਼ਾਨ ਦੋ ਬੰਦੇ ਮੰਗ ਲੈਣ ਤਾਂ ਫਿਰ ਕੀ ਹੁੰਦਾ ਕਿ ਉਹਨਾਂ ਦੀ ਟੌਸ ਵੀ ਕਈ ਵਾਰ ਕਰਾ ਦਿੱਤੀ ਜਾਂਦੀ ਹੈ ਕਿ ਭਾਈ ਦੇਖ ਲਓ ਕਿ ਕਿਹਨੂੰ ਜਿਹੜਾ ਟੌਸ ਜਿੱਤੂਗਾ ਉਹ ਜਿਹੜਾ ਚੋਣ ਨਿਸ਼ਾਨ ਜਿਹੜਾ ਲੈ ਜਾਊਗਾ। ਹਾਂ, ਪਰ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਹੋਊਗੀ ਜੀ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ। ਸੋ ਇਹ ਸਨ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਵਿਸਥਾਰ ਦੇ ਨਾਲ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਬਿਗਲ ਇੱਕ ਵਾਰ ਫਿਰ ਤੋਂ ਵੱਜਿਆ। ਪੰਚਾਇਤੀ ਚੋਣਾਂ ਜਿਹੜੀਆਂ 15 ਅਕਤੂਬਰ ਨੂੰ ਹੁਣ ਹੋਣ ਜਾ ਰਹੀਆਂ ਨੇ, ਉਸ ਦੇ ਲਈ 27 ਤਰੀਕ ਤੋਂ, 27 ਸਤੰਬਰ ਤੋਂ ਜਿਹੜਾ ਨਾਮਾਂਕਨ ਸ਼ੁਰੂ ਹੋ ਚੁੱਕਿਆ ਹੋ ਜਾਵੇਗਾ, 4 ਤਰੀਕ ਤੱਕ ਇਹ ਨਾਮਾਂਕਨ ਚੱਲੇਗਾ ਤੇ ਉਸ ਤੋਂ ਬਾਅਦ ਹੁਣ 15 ਅਕਤੂਬਰ ਨੂੰ ਪਿੰਡਾਂ ਦੇ ਵਿੱਚ ਪੰਚਾਇਤਾਂ ਦੀਆਂ ਚੋਣਾਂ ਹੋਣਗੀਆਂ। 1 ਕਰੋੜ 33 ਲੱਖ ਤੋਂ ਵੱਧ ਜਿਹੜੇ ਵੋਟਰ ਨੇਗੇ ਉਹ ਆਪਣੇ ਆਪਣੇ ਉਮੀਦਵਾਰਾਂ ਦੇ ਨਾਮ ਦੇ ਅੱਗੇ ਮੋਹਰ ਲਾਉਣਗੇ। ਤੇ ਨਾਲ ਇਹ ਦੱਸ ਦਈਏ ਕਿ ਦੋ ਜਿਹੜੇ ਚੋਣ ਦੇ ਉੱਪਰ, ਮਾਫ ਕਰਨਾ, ਬੈਲਟ ਪੇਪਰ, ਦੋ ਤਰ੍ਹਾਂ ਦੇ ਬੈਲਟ ਪੇਪਰ ਹੋਣਗੇ। ਬੈਲਟ ਪੇਪਰ ਦੇ ਉੱਪਰ ਇਹ VOTING ਹੋਏਗੀ ਤੇ ਪੰਚ ਅਤੇ ਸਰਪੰਚ ਦੇ ਵੀ ਉਹ ਵੱਖਰੇ ਵੱਖਰੇ ਵੋਟਰ ਨੂੰ ਬੈਲਟ ਪੇਪਰ ਦਿੱਤੇ ਜਾਣਗੇ, ਜਿਨ੍ਹਾਂ ਦੇ ਉੱਪਰ ਉਹ ਆਪਣੇ ਪਸੰਦੀਦਾ ਜਿਹੜੇ ਉਮੀਦਵਾਰ ਦੇ ਨਾਮ ਦੇ ਅੱਗੇ ਮੋਹਰ ਲਗਾਉਣਗੇ। ਸੋ ਖਰਚੇ ਦੇ ਸੰਬੰਧ ਦੇ ਵਿੱਚ ਵੀ ਦੱਸਿਆ ਗਿਆ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿ ਜਿਹੜਾ ਪੰਚ ਦਾ ਉਮੀਦਵਾਰ ਹੋਏਗਾ, ਪੰਚ ਬਣਨ ਦੇ ਲਈ ਉਮੀਦਵਾਰ ਹੋਏਗਾ, ਉਹ 30,000 ਤੱਕ ਤੇ ਸਰਪੰਚ ਦਾ ਉਮੀਦਵਾਰ ਹੈ 40,000 ਤੱਕ ਦਾ ਜਿਹੜਾ ਉਹ ਖਰਚਾ ਕਰ ਸਕਦਾ ਹੈ। ਸੋ ਇਸ ਤਰ੍ਹਾਂ ਦੀਆਂ ਜੋ ਖਬਰਾਂ ਸਾਹਮਣੇ ਨਿਕਲ ਗਈਆਂ ਨੇ, ਜਿਨ੍ਹਾਂ ਵੋਟਾਂ ਦਾ ਲੰਮੇ ਸਮੇਂ ਤੋਂ ਪਿੰਡਾਂ ਦੇ ਲੋਕਾਂ ਨੂੰ ਇੰਤਜ਼ਾਰ ਸੀ, ਸੋ ਉਹਨਾਂ ਦਾ ਐਲਾਨ ਅੱਜ ਕਰ ਦਿੱਤਾ ਗਿਆ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਬਣੇਗਾ। 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad Tv ਦੇ ਨਾਲ।